ਵਾਹਿਗੁਰੂ ਜੀ, ਆਹ ਵੇਖੋ ਕਿੰਨਾ ਸੋਹਣਾ ਨਿਸ਼ਾਨ ਸਾਹਿਬ ਤਿਆਰ ਕੀਤਾ ਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹੋ ਜਿਹੀਆਂ ਵੀਡੀਓ ਭਾਗਾਂ ਵਾਲੇ ਬੰਦਿਆਂ ਦੇ ਮੋਬਾਈਲਾਂ 'ਚ ਹੀ ਆਉਂਦੀਆਂ ਨੇ। ਸ਼ੇਅਰ ਕਰਕੇ ਅੱਗੇ ਦੀ ਅੱਗੇ ਪਹੁੰਚਾ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਬਾਈ ਜੀ, ਜੇ ਇਹ ਨਿਸ਼ਾਨ ਸਾਹਿਬ ਕਿਸੇ ਨੇ ਤਿਆਰ ਕਰਵਾਉਣਾ ਹੋਵੇ, ਕਿੰਨੇ ਫੁੱਟ ਉੱਚਾ ਤਿਆਰ ਕਰ ਦੋਗੇ?
ਪੰਜਾਹ ਫੁੱਟ ਤੋਂ ਲੈ ਕੇ ਜੀ ਡੇਢ ਸੌ ਫੁੱਟ ਤੱਕ ਨਿਸ਼ਾਨ ਸਾਹਿਬ ਤਿਆਰ ਕਰਦੇ ਹਾਂ ਜੀ।
ਇਹ ਤੇ ਖਿੱਚਾ ਲਾਉਣ ਦੀ ਲੋੜ ਨਹੀਂ ਜੀ?
ਨਹੀਂ, ਬਗੈਰ ਖਿੱਚਾਂ ਤੋਂ ਜੀ, ਕੋਈ ਸਪੋਰਟ ਦੀ ਲੋੜ ਨਹੀਂ ਜੀ।
ਇਹਦੀ ਗਾਰੰਟੀ ਕਿੰਨੀ ਹੈ ਜੀ?
ਸਾਰੀ ਉਮਰ ਦੀ ਜ਼ਿੰਮੇਵਾਰੀ ਹੈ ਜੀ।
ਸਰਪੰਚ, ਐ ਤਾਂ ਪੁੱਛ ਲਾ ਵੀ ਸਾਰੇ ਧਰਮਾਂ ਦੇ ਬਣਾ ਦਿੰਦੇ ਨੇ, ਸਾਡੇ ਵਾਲੇ ਬਣਾ ਦੂਗਾ?
ਹਾਂ।
ਜੀ ਜੀ ਸਾਰੇ ਧਰਮਾਂ ਦੇ ਨਿਸ਼ਾਨ ਸਾਹਿਬ ਤਿਆਰ ਕਰਦੇ ਹਾਂ, ਹਰ ਇੱਕ ਧਰਮ ਦੇ ਜੀ।
ਤੇ ਖੜੇ ਕਿੱਥੇ ਆ ਬਾਈ? ਸੰਤ ਬਾਬਾ ਆਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਚੀਮਾ ਮੰਡੀ। ਬਾਈ ਜੀ, ਕਾਹਦੇ ਕਾਹਦੇ ਚ ਤਿਆਰ ਕਰ ਦੋਗੇ ਇਹ?
ਇਹ ਜੀ ਲੋਹੇ 'ਚ, ਸਟੀਲ ਤੇ ਜਿਸਤੀ ਜੀ।
ਸੋ ਇਹ ਵੀਡੀਓ ਸ਼ੇਅਰ ਕਰਕੇ ਆਪਣੇ ਆਪਣੇ ਗੁਰਦੁਆਰਾ ਸਾਹਿਬ ਜੀ ਦੀਆਂ ਕਮੇਟੀਆਂ ਕੋਲੇ ਜਰੂਰ ਪਹੁੰਚਾ ਦਿਓ। ਜਿਹਨੇ ਵੀ ਇਹ ਬਿਨਾਂ ਤਾਰਾਂ ਵਾਲਾ ਨਿਸ਼ਾਨ ਸਾਹਿਬ ਬਣਾਉਣਾ ਹੈਗਾ ਤਾਂ ਬਾਈ ਕੋਲੇ ਗ੍ਰਿਡ ਦੇ ਸਾਹਮਣੇ ਚੀਮਾ ਮੰਡੀ ਆ ਜਿਓ। ਵਾਹਿਗੁਰੂ ਜੀ ਜਰੂਰ ਲਿਖਿਓ ਤੇ ਦੋਸਤੋ, ਅਜਿਹੀਆਂ ਹੋਰ ਵੀਡੀਓ ਵੇਖਣ ਲਈ ਮੇਰਾ ਪੇਜ ਫੋਲੋ ਵੀ ਜਰੂਰ ਕਰ ਲਿਓ। ਧੰਨਵਾਦ ਜੀ।